ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬੇਟਾ, ਕੀ ਨਾਮ ਆ ਤੁਹਾਡਾ?
ਕੁਸ਼ਲਦੀਪ ਸਿੰਘ।
ਕਿੱਥੋਂ ਆਏ ਹੋ ਤੁਸੀਂ?
ਫਰੀਦਕੋਟ ਤੋਂ।
ਬੇਟਾ, ਕੀ ਸਮੱਸਿਆ ਸੀ ਆਪਾਂ ਨੂੰ?
ਛੋਟੀ ਆਂਤ ਤੇ ਵੱਡੀ ਆਂਤ 'ਚ ਪ੍ਰੋਬਲਮ ਸੀ, ਪੇਨ ਹੁੰਦੀ ਰਹਿੰਦੀ ਸੀ।
ਓਕੇ। ਇਹ ਪੇਨ ਕਿੰਨੇ ਟਾਈਮ ਤੋਂ ਸੀ ਬੇਟਾ?
ਹਾਂਜੀ, ਛੇ ਇਹ ਸਿੰਘ ਜੀ ਸੱਤ ਅੱਠ ਮਹੀਨੇ ਹੋ ਗਏ, ਉਦੋਂ ਦੀ ਰੋਟੀ ਵੀ ਬੰਦ ਕੀਤੀ ਹੋਈ।
ਓਕੇ।
ਹਾਂਜੀ।
ਇਹ ਰੋਟੀ ਦਾ ਡਰ ਮਨ 'ਚ ਕਿਵੇਂ ਪੈ ਗਿਆ ਤੁਹਾਡੇ, ਮਤਲਬ ਕਿਉਂ ਬੰਦ ਕਰਤੀ ਸੀ?
ਇਹ ਡਾਕਟਰ ਨੇ ਡਰ ਪਾਏ।
ਡਰ ਪਾਤਾ?
ਹਾਂਜੀ।
ਤੁਸੀਂ ਖਾ ਕੇ ਨਹੀਂ ਦੇਖੀ?
ਨਹੀਂ, ਉਦੋਂ ਬਾਅਦ ਖਾ ਕੇ ਨਹੀਂ ਦੇਖੀ।
ਤੇ ਦਰਦ ਵੀ ਨਹੀਂ ਹਟਿਆ?
ਨਹੀਂ, ਦਰਦ ਵੀ ਨਹੀਂ ਹਟਿਆ।
ਨਾ ਦਰਦ ਹਟਿਆ, ਨਾ ਰੋਟੀ ਖਾ ਸਕੇ।
ਹਾਂਜੀ, ਫਿਰ ਜਦੋਂ ਇੱਥੇ ਵਿਜ਼ਿਟ ਕੀਤਾ, ਫਿਰ ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ ਪਹਿਲਾਂ ਰੋਟੀ ਹੀ ਸ਼ੁਰੂ ਕਰੋ।
ਓਕੇ।
ਹਾਂਜੀ, ਉਹ ਰੋਟੀ ਨਾਲ ਹੀ ਅੱਧਾ ਫਰਕ ਪੈ ਗਿਆ ਜੀ।
ਓਕੇ ਓਕੇ ਹੁਣ ਖੁਸ਼ ਹੋ ਤੁਸੀਂ?
ਹਾਂਜੀ। ਹਾਂਜੀ, ਪੂਰੇ ਖੁਸ਼ ਹੈ।
ਦਰਦ ਬੰਦ ਹੈ?
ਹਾਂਜੀ, ਦਰਦ ਬੰਦ ਹੈ।
ਲੈਟਰਿਨ ਠੀਕ ਆਉਣ ਲੱਗ ਗਈ?
ਹਾਂਜੀ।
ਪੇਟ ਦਾ ਕਸਾ ਕਿਵੇਂ ਹੈ?
ਪੇਟ ਦਾ ਕਸਾਅ ਮਸ਼ੀਨ ਨੇ ਸਹੀ ਕਰਤਾ ਜੀ।
ਓਕੇ।
ਹਾਂਜੀ।
ਮਤਲਬ ਤੁਹਾਨੂੰ ਕੀ ਲੱਗਦਾ ਵੀ ਪਹਿਲਾਂ ਕਸਾ ਜ਼ਿਆਦਾ ਸੀ, ਹੁਣ ਜਦੋਂ ਮਸ਼ੀਨ ਲੱਗੀ ਉਸ ਤੋਂ ਬਾਅਦ ਨਾਰਮਲ ਹੋ ਗਿਆ?
ਹਾਂਜੀ, ਔਰ ਰਿਲੈਕਸ ਹੋ ਗਿਆ ਜੀ।
ਪੇਟ ਸੌਖਾ ਲੱਗਦਾ?
ਹਾਂਜੀ, ਪਹਿਲਾਂ ਕੱਸਿਆ ਸੀ।
ਹਜਮ ਆ ਰਿਹਾ ਜਿਹੜਾ ਕੁਝ ਖਾਂਦੇ ਹੋ?
ਹਾਂਜੀ।
ਤੇ ਰੋਟੀ ਖਾ ਕੇ ਜਾਨ ਜੀ ਕਿਵੇਂ ਸਰੀਰ 'ਚ?
ਜਾਨ ਹੁਣ ਪੈ ਗਈ ਜਾਨ।
ਅੱਛਾ।
ਪੰਜਾਂ ਦਿਨਾਂ 'ਚ ਹੀ ਪੈ ਗਈ।
ਚਲੋ ਸ਼ੁਕਰ ਹੈ।
ਹਾਂਜੀ।
ਤੇ ਤੁਸੀਂ ਪੰਜ ਦਿਨ ਦੇ ਵਿੱਚ ਹੀ ਆਪਣੇ ਆਪ ਨੂੰ ਸਹੀ ਮੰਨਦੇ ਹੋ?
ਹਾਂਜੀ, ਪੰਜ ਦਿਨ ਦੇ ਨਾਲ।
ਚਲੋ ਬਹੁਤ ਸ਼ੁਕਰ ਹੈ ਪ੍ਰਮਾਤਮਾ ਦਾ।
ਹਾਂਜੀ।
ਪੇਸ਼ੈਂਟਾਂ ਨੂੰ ਕੀ ਕਹਿਣਾ ਚਾਹੋਗੇ?
ਪੇਸ਼ੈਂਟਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਇੱਥੇ ਆ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਜੀ।
ਇੱਕ ਵਾਰੀ ਮੇਰੇ ਕਹਿਣ ਤੇ ਆਓ ਜ਼ਰੂਰ।
ਜੀ।
ਪਹਿਲੀ ਵਾਰ 'ਚ ਤੁਹਾਨੂੰ ਫਰਕ ਪਤਾ ਲੱਗ ਜਾਣਾ ਜੀ।